ਕੋਈ ਗੱਲ ਨਹੀਂ ਕੋਈ ਗੱਲ ਆਪਣਾ ਭਾਈ ਤੇਰਾ ਨਾਮ ਮਨੀ ਹੌਸਲਾ ਜੀ ਮੇਰੇ ਬ੍ਰਦਰ ਦਾ ਹੈ ਜੇ ਇਹ ਬਾਜ਼ਾਰ ਦੇ ਕੋਲ ਘੁੰਮਦਾ ਪਿਆ ਸੀ ਕਿਹਦੇ ਉੱਤੇ ਬੱਸ ਏਬੀਸੀ ਕੋਈ ਪ੍ਰਾਈਵੇਟ ਬੱਸ ਸੀ ਤੇ ਲੱਗਦਾ ਪਿਆ ਉਹਨਾਂ ਨੇ ਜੋੜ ਦੀ ਫਾਸਟ ਆਈ ਬੱਸ ਤੇ ਉਹਦੇ ਉੱਤੇ ਬੱਸ ਚਾਰਟ ਸੀ ਉਹਨੇ ਇਹ ਮੌਕੇ ਤੇ ਹੀ ਡਾਕ ਤੋਂ ਗਈ ਆ ਦੀ ਸੋਰੇ ਆਪਾਂ ਪੋਸਟਮੈਨ ਨੂੰ ਪਾ ਕੀਤਾ ਜਾਏਗਾ ਦੇਖੋ ਬੱਸ ਵਾਲਾ ਤੇ ਬੱਸ ਸਾਡੇ ਦੋਵੇਂ ਅੱਗੇ ਆਣਗੇ ਫਿਰ ਆਪਾਂ ਪੋਸਟਮੈਨ ਨੂੰ ਕੀਤਾ ਜਾਏਗਾ ਉਹਦਾ ਆਪਾਂ ਕੁਝ ਨਹੀਂ ਜੇ ਕਰਨਾਗਾ ਜੀ ਸਾਡਾ ਸਾਰਾ ਸ਼ਹਿਰ ਤੁਹਾਨੂੰ ਰੋਗ ਦੇ ਰਿਹਾ ਤੇ ਸਾਰੇ ਸ਼ਹਿਰਾਂ ਦੇ ਲਾਸਟੇਪਾ ਆਇਆ ਆ ਕੰਮ ਬਸ ਆਦਾ ਇਸ ਕੋਈ ਮੁੱਦਾ ਜੇ ਆਪਾਂ ਪੋਸਟਮਾਨ ਨੂੰ ਤਾਂ ਕਰਨਾ ਜੇ ਸਾਡੇ ਇੱਥੇ ਬੱਸ ਵਾਲਾ ਤੁਹਾਡਾ ਮਤਲਬ ਡਰਾਈਵਰ ਇੱਥੇ ਹੋਏਗਾ ਫਿਰ ਆਪਾਂ ਸਾਡੀ ਅੱਗੇ ਕਾਰਵਾਈ ਕਰਨੀ ਜੇ ਉਹਨਾਂ ਤੱਕ ਰ ਅਪਾ ਕੁਛ ਨਹੀਂ ਜੇ ਕਰਨਾ ਹੈਗਾ ਇੱਥੇ ਬੱਸਾਂ ਉਹ ਤੇਜ਼ ਨਾਲ ਜੇ ਸ਼ਹਿਰ ਦੇ ਚੱਕ ਕੇ ਕੋਈ ਨਹੀਂ ਸਵੇਰੇ ਆਪਾਂ ਬੱਸਾਂ ਵਾਲਿਆਂ ਨੂੰ ਸਭ ਨੂੰ ਇੱਕ ਵਾਰੀ ਇੱਥੇ ਆਣ ਗਿਆ ਦੇਖੋ ਜਿਹਨੇ ਬੱਸ ਨਹੀਂ ਕੀਤਾ ਵਾ ਫਿਰ ਆਪਾਂ ਅੱਗੇ ਕਾਰਵਾਈ ਕਰਾਂਗੇ ਉਸ ਤੋਂ ਬਾਅਦ ਕੁਛ ਨਹੀਂ ਜੇ ਆਪਾਂ ਕਰਨਾ ਅਸੀਂ ਪੋਸਟਮਾਨ ਉਦੋਂ ਹੀ ਕਰਾਂਗੇ ਜਦੋਂ ਤੱਕ ਰ ਦੇਖੋ ਡਰਾਈਵਰ ਤੇ ਬੱਸ ਤੁਹਾਡੀ ਮੌਜੂਦਾ ਨਹੀਂ ਹੋਏਗੀ ਆ ਰੋਹਿਤ ਮਹਾਜਨ ਪੰਜਾਬ ਪ੍ਰਧਾਨ ਜੁਆ ਸ਼ਿਵਸੈਨਾ ਪੰਜਾਬ ਅੱਜ ਤਕਰੀਬਨ 8:30 ਵਜੇ 9:00 ਵਜੇ ਦੇ ਵਿੱਚ ਘਾਰ ਵਿਲੀਪੁਰ ਫਾਟਕ ਦੇ ਕੋਲ ਸਾਡਾ ਇੱਕ ਸ਼ਿਵਸੈਨਿਕ ਜਿਹੜਾ ਕਾਲੂ ਖੋਸਲਾ ਜਿਨ੍ਹਾਂ ਦੀ ਧਾਰੀਵਾਲ ਦੁਕਾਨ ਹੈ ਡੜਵਾ ਰੋਡ ਦੇ ਉੱਪਰ ਉਹ ਆਪਣੇ ਮੋਟਰਸਾਈਕਲ ਤੇ ਕਿਸੇ ਕੰਮ ਲਈ ਆਇਆ ਹੋਇਆ ਸੀ ਇੱਕ ਪ੍ਰਾਈਵੇਟ ਬੱਸ ਜਿਹੜੀ ਕਿ ਬੜੀ ਹੀ ਤੇਜ਼ ਸਪੀਡ ਨਾਲ ਦੇ ਜਿਹੜੀ ਇੱਥੋਂ ਦੇ ਲੋਕਾਂ ਨੇ ਸਾਨੂੰ ਦੱਸਿਆ ਕਿ ਬੜੀ ਤੇਜ਼ speed ਨਾਲ ਜਿਹੜੀ ਆ ਬੱਸ ਆ ਰਹੀ ਸੀ ਉਸਨੇ ਸਾਡੇ ਭਰਾ ਨੂੰ ਮੋਟਰਸਾਈਕਲ ਤੇ ਟੱਕਰ ਮਾਰੀ ਤੇ ਉਹਦਾ ਮੌਕੇ ਤੇ ਹੀ ਨਿਦਨ ਹੋ ਗਿਆ ਬੱਸ ਵਾਲਾ ਸਾਡਾ ਬੰਦਾ ਮਾਰ ਕੇ ਇੱਕ ਹਤਿਆ ਕਰਕੇ ਮੌਕੇ ਤੋਂ ਫਰਾਰ ਹੋ ਗਿਆ ਅਸੀਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਅਪੀਲ ਕਰਨੇ ਆ ਕਿ ਜਲਦ ਤੋਂ ਜਲਦ ਉਸ ਬੱਸ ਦਾ ਜਿਹੜਾ ਵਾ ਨੰਬਰ ਟਰੇਸ ਕਰਕੇ ਉਸ ਬੱਸ ਨੂੰ ਫੜਿਆ ਜਾਵੇ ਤੇ ਉਸ ਡਰਾਈਵਰ ਤੇ ਜਿਹੜਾ ਵਾ ਪਰਚਾ ਦਰਜ ਕੀਤਾ ਜਾਵੇ ਅਗਰ ਇਹ ਕੰਮ ਨਹੀਂ ਹੁੰਦਾ ਤੇ ਅਸੀਂ ਮੈਂ ਤੇ ਸਮੂੱਚਾ ਜਿਹੜਾ ਧਾਰੀ ਵਾਲਾ ਕਰਨਾ ਪ੍ਰਦਰਸ਼ਨ ਕਰਨ ਲਈ ਸੜਕ ਦੇ ਮੈਨ ਲਈ ਮਜਬੂਰ ਹੋਏਗਾ ਜਿਵੇਂ ਸਾਰੇ ਜ਼ਿੰਮੇਵਾਰੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਦੀ ਹੋਏਗੀ ਅਨਿਲ ਖੋਸਲਾ ਹੀ ਆਪਣੇ ਅਸ਼ਨੀ ਕੁਮਾਰ ਦਾ ਬੇਟਾ ਧਾਰੀਵਾਲ ਤਾਂ ਸੀ ਉਹਦਾ ਅੱਜ ਕੋਈ ਪ੍ਰਾਈਵੇਟ ਬੱਸ ਆ ਉਹ ਕੋਈ ਸਾਈਡ ਮਾਰ ਕੇ ਇਹਨੂੰ ਐਕਸੀਡੈਂਟ ਕਰਕੇ ਤੇ ਇਹਦੇ ਉੱਤੋਂ ਦੀ ਬੱਸ ਲਗਾ ਕੇ ਲੱਗੀ ਆ ਤੇ ਇਹਦੀ ਮੌਤ ਹੋ ਚੁੱਕੀ ਆ ਤੇ ਅਗਲੀ ਕਾਰਵਾਈ ਅਸੀਂ ਲਿਆ ਰਹੇ ਆ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਜੇ ਆ ਨੂੰ ਸੂਚਨਾ ਮਿਲੀ ਆ ਤੇ ਟੈਕਨੀਕਲ ਦਾ ਉਤੇ ਆਪਣੇ ਅਮਲ ਚ ਲਿਆ ਕੇ ਕਾਰਵਾਈ ਅਮਲ ਚ ਲਿਆ ਕੇ ਆਪਾਂ ਉਹਨਾਂ ਨੂੰ ਬਸ ਵਾਲੇ ਨੂੰ ਕਾਬੂ ਕਰਕੇ ਤੇ ਕਾਨੂੰਨੀ ਕਰ ਵੀ ਕਰਾਂਗੇ